ਔਰ ਧੰਨ ਗੁਰੂ ਨਾਨਕ ਸਾਹਿਬ ਨੇ ਗਰਮੀਆਂ ਦਾ ਦਿਨ ਆ ਤੇ ਮੱਝਾਂ ਚਰਾਂਦ ਵਿੱਚ ਰੱਜ ਚਰ ਕੇ ਰੱਜ ਕੇ ਬੈਠ ਗਈਆਂ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇੱਕ ਦਰਖਤ ਦੇ ਥੱਲੇ ਲੇਟ ਗਏ। ਲੇਟਣਾ ਤਾਂ ਉਹਨਾਂ ਦਾ ਇੱਕ ਪੈਰੋ ਸਾਡੀ ਨਿਗਾਹ ਵਿੱਚ ਸੀਗਾ, ਲੇਟਣਾ ਸਾਡੀ ਨਿਗਾਹ ਵਿੱਚ ਸੀਗਾ। ਉਹ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਆਪਣੇ ਨਿਜ ਸਰੂਪ ਵਿੱਚ ਜੁੜੇ ਹੋਏ ਸੀਗੇ, ਉਹ ਤਾਂ ਆਪਣੇ ਨਿਜ ਸਰੂਪ ਵਿੱਚ ਜੁੜੇ ਹੋਏ ਸੀਗੇ। ਦੇਖਣ ਵਾਲੇ ਸੀ ਵੀ ਉਹ ਲੰਬੇ ਪਏ ਸੁੱਤੇ ਆ। ਹੁਣ ਛਾਂ ਦੇ ਕੇ ਸੁੱਤੇ ਸੀਗੇ ਦਰਖਤ ਦੇ ਥੱਲੇ, ਤੇ ਆਖਰ ਸਭ ਨੂੰ ਤੁਹਾਨੂੰ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪਰਛਾਵੇਂ ਢਲ ਜਾਂਦੇ ਆ, ਛਾਂ ਢਲ ਜਾਂਦੀ ਹੈ, ਛਾਂ ਢਲ ਜਾਂਦੀ ਹੈ, ਇੱਕ ਥਾਂ ਟਿਕਦੀ ਟਿਕ ਕੇ ਨਹੀਂ ਰਹਿੰਦੀ। ਛਾਂ ਦਾ ਇੱਕ ਨੂੰ ਦੱਸਾਂ ਫਿਰ ਹੋਰ, ਅੱਜ ਜਿਸ ਚੀਜ਼ ਦੇ ਮਗਰ ਅਸੀਂ ਭੱਜੇ ਫਿਰਦੇ ਨਾ, ਧਨ ਦੌਲਤ, ਇਹ ਵੀ ਛਾਂ ਆ, ਇਹ ਵੀ ਛਾਂ ਦਰਖਤ, ਦਰਖਤ ਦੀ ਛਾਂ ਹੀ, ਇਹ ਵੀ ਦੂਜੀ ਛਾਂ ਇਸ ਦਰਖਤ ਦੀ। ਅੱਜ ਹੈਗੀ ਕੱਲ੍ਹ ਨੂੰ ਨਹੀਂ ਹੈਗੀ, ਅੱਜ ਹੈਗੀ ਕੱਲ੍ਹ ਨੂੰ ਨਹੀਂ ਹੈਗੀ। ਅੱਜ ਪੱਤੇ ਝੜ ਗਏ ਦਰਖਤ ਦੇ, ਅੱਜ ਛਾਂ ਹੈ ਨਹੀਂ, ਨਵੇਂ ਪੱਤੇ ਆ ਗਏ ਆ, ਦਰਖਤ ਦੀ ਛਾਂ ਫੇਰ ਬਣ ਗਈ। ਇਹ ਖੇਡ ਆ ਉਸ ਅਕਾਲ ਪੁਰਖ ਦੀ, ਉਹਦੇ ਵੱਲੋਂ ਤਾਕਤ ਮਿਲੀ ਹੋਈ ਇਹਨੂੰ ਵੀ ਤੂੰ ਟਿਕਣਾ ਨਹੀਂ, ਚਲਦੀ ਰਹਿਣਾ, ਤੂੰ ਤੂੰ ਚਲਦੀ ਰਹਿਣਾ ਹੈ। ਚਾਹੇ ਅਸੀਂ ਦਰਖਤ ਦਰਖਤ ਦੀ ਛਾਂ ਸਮਝ ਲਈਏ, ਚਾਹੇ ਅਸੀਂ ਮਾਇਆ ਦੀ ਛਾਂ ਸਮਝ ਲਈਏ, ਇਹ ਸਦਾ ਨਹੀਂ ਰਹਿਣੀ। ਪਿਆ ਪਾਤਸ਼ਾਹ ਸਾਨੂੰ ਇਹ ਦਰਖਤ ਦੇ ਇੱਕ ਉਦਾਹਰਨ ਦਿੰਦੇ ਆ ਵੀ ਸੱਜਣਾ, ਨਾ ਤੇ ਤੇਰਾ ਸਰੀਰ ਇਹੋ ਰਹਿਣਾ ਏ, ਜਿਸ ਸਰੀਰ ਦੇ ਖਾਤਰ ਤੂੰ ਧਨ ਦੌਲਤ ਕਮਾਉਂਦਾ ਫਿਰਦਾ ਏ, ਨਾ ਇਹ ਸਦਾ ਧਨ ਦੌਲਤ ਰਹਿਣਾ, ਨਾ ਸਰੀਰ ਦੇ ਕੰਮ ਆਉਣਾ ਏ ਤੇ ਨਾ ਇਸ ਧਨ ਦੌਲਤ ਨੇ ਕਿਤੇ ਕੰਮ ਆਉਣਾ ਤੇਰੇ। ਸਭ ਹੈ ਦੁੱਖਾਂ ਦਾ ਪਸਾਰਾ ਹੀ ਹੈ, ਜਿੰਨੀ ਮਰਜ਼ੀ ਇਕੱਠੀ ਕਰ ਲਓ।
ਹੁਣ ਕੁਝ ਸਮਾਂ ਲੰਘਿਆ, ਪਾਤਸ਼ਾਹ ਫਿਰ ਗਏ ਹੋਏ ਆ, ਦਰਖਤ ਦੇ ਸੁ- ਥੱਲੇ ਸੁੱਤੇ ਆ, ਛਾਂ ਦੇ ਕੇ ਸੁੱਤੇ ਸੀਗੇ, ਥਾਂ ਛਾਂ ਢਲ ਗਈ। ਇੱਕ ਵਧੀਆ ਸੱਪ, ਵੱਡੀ ਫਨ ਵਾਲਾ ਸੱਪ, ਹੁਣ ਮੂੰਹ ਤੇ ਧੁੱਪ ਆਈ, ਕੋ ਸਹਾਰੀ ਨਹੀਂ ਗਈ। ਖੁਦ ਖੁਦਾ ਦੇ ਮੂੰਹ ਤੇ ਛਾਂ ਧੁੱਪ ਆ ਗਈ। ਇੱਕ ਦੇਖੋ ਸੱਪ ਕੋ ਨਹੀਂ ਸਹਾਰੀ ਗਈ ਵੀ ਦੁਨੀਆ ਦਾ ਮਾਲਕ ਦੇ ਮੂੰਹ ਤੇ ਧੁੱਪ ਆਈ ਹੋਈ ਹੈ। ਉਹ ਆਇਆ, ਉਹਨੇ ਆਣ ਕੇ ਮੂੰਹ ਤੇ ਆਪਣੀ ਫਨ ਖਿਲਾਰ ਕੇ ਤੇ ਛਾਂ ਕਰ ਦਿੱਤੀ। ਵੀ ਦੇਖਿਆ ਵੀ ਮੂੰਹ ਤੇ ਪਸੀਨਾ ਆਇਆ ਹੋਇਆ ਤੇ ਛਾਂ ਕਰ ਦਿੱਤੀ ਵੀ ਦੁਨੀਆ ਦਾ ਮਾਲਕ ਜਿਹੜਾ ਹੈ ਇਹਦੇ ਮੂੰਹ ਤੇ ਪਸੀਨਾ ਨਾ ਆਵੇ, ਇਹਨੂੰ ਗਰਮੀ ਨਾ ਆਵੇ। ਹੁਣ ਇੱਧਰ ਰਾਏ ਬੁਲਾਰ, ਉਹਦੇ ਸੰਗੀ ਸਾਥੀ ਔਰ ਮਹਿਤਾ ਕਾਲੂ ਜੀ, ਆਪਾਂ ਜ਼ਮੀਨ ਮਿਣਨੀ ਕਹਿ ਦਿੰਦੇ ਹਾਂ ਤੇ ਪਟਵਾਰੀਆਂ ਦੇ ਭਾਸ਼ਾ ਵਿੱਚ ਜ਼ਮੀਨ ਦਾ ਕੱਛਣਾ। ਇਹ ਜ਼ਮੀਨ ਕੱਛਦੇ ਕੱਛਦੇ ਭਾਵ ਮਿਣਦੇ ਮਿਣਦੇ ਧੰਨ ਗੁਰੂ ਨਾਨਕ ਸਾਹਿਬ ਦੇ ਲਾਗੇ ਚਲੇ ਗਏ। ਸਭ ਨੇ ਦੇਖਿਆ ਭਈ ਸੱਪ ਨੇ ਛਾਂ ਕੀਤੀ ਹੋਈ ਮੂੰਹ ਦੇ ਉੱਤੇ। ਹੁਣ ਸਾਡੀ ਦੁਨਿਆਵੀ ਬੁੱਧੀ ਆ, ਇੰਨਾ ਸੋਚ ਨਹੀਂ ਰੱਖਦੀ। ਤਾਂ ਸਾਰੇ ਕਹਿਣ ਲੱਗੇ ਵੀ ਸੱਪ ਜਿਹੜਾ ਫਨ ਖਿਲਾਰ ਕੇ ਖਲੋਤਾ ਧੰਨ ਗੁਰੂ ਨਾਨਕ ਦੇ ਕੋਲ, ਸ਼ਾਇਦ ਇਹ ਜਿਹੜਾ ਮੁੰਡਾ ਹੈ ਇਹਨੂੰ ਸੱਪ ਨੇ ਮਾਰ ਨਾ ਦਿੱਤਾ ਹੋਵੇ ਤੇ ਸੱਪ ਹੰਕਾਰ ਦਾ ਕਰਕੇ ਉੱਤੇ ਖੜਾ ਹੋਵੇ। ਜਦ ਰਾਏ ਬੁਲਾਰ ਨੇ ਕਿਹਾ ਵੀ ਦੇਖੋ ਬਈ ਇਹ ਮੁੰਡਾ ਕੌਣ ਹੈ, ਦੇਖੋ ਮੁੰਡਾ ਕੌਣ ਆ, ਦੇਖੋ ਕਿਤੇ ਸੱਪ ਨੇ ਮਾਰ ਤਾਂ ਨਹੀਂ ਦਿੱਤਾ ਉਹਨੂੰ। ਕੁਝ ਕੁ ਬੰਦੇ ਅੱਗੇ ਗਏ, ਸੱਪ ਜਿਹੜਾ ਸੀ ਤੋਂ ਪਾਸੇ ਹੋ ਗਿਆ।
ਉਹਨਾਂ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਹੱਥ ਲਾਇਆ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉੱਠ ਕੇ ਬੈਠ ਗਏ। ਬਾਰਾਂ ਤੇਰਾਂ ਸਾਲ ਦੀ ਉਮਰ ਆ, ਬਾਰਾਂ ਸਾਲ ਦੀ। ਉੱਠ ਕੇ ਬੈਠ ਕੇ ਸੋਚਿਆ ਇਹ ਸੱਪ, ਫਿਰ ਸਾਰੇ ਨੇ ਵਿਚਾਰ ਕੀਤਾ ਵੀ ਇਹ ਸੱਪ ਨੇ ਮੂੰਹ ਤੇ ਛਾਂ ਕੀਤੀ ਹੋਈ ਸੀ, ਇਹ ਅਗੰਮੀ ਸ਼ਕਤ ਸ਼ਕਤੀ ਹੈ, ਉਸ ਖੁਦ ਖੁਦਾ ਏ, ਖੁਦ ਖੁਦਾ ਦੀ ਸੇਵਾ ਵਿੱਚ ਸੱਪ ਆਇਆ ਸੀ। ਜਦ ਇਹ ਕੌਤਕ ਰਾਏ ਬੁਲਾਰ ਨੇ ਦੇਖਿਆ, ਰਾਏ ਬੁਲਾਰ ਨੇ ਉਦਣ ਤੋਂ ਹੀ ਮਨ ਵਿੱਚ ਸੋਚ ਲਿਆ ਵੀ ਇਹ ਤਾਂ ਖੁਦ ਖੁਦਾ ਹੈ। ਉਧਰ ਹੀ ਨਮਸਕਾਰ ਕਰਤੇ, ਆਪਣਾ ਆਪ ਸਾਰਾ ਭੇਟ ਕਰ ਦਿੱਤਾ। ਪਹਿਲਾਂ ਤਾਂ ਕਿੱਥੇ ਮਹਿਤਾ ਜੀ ਨੂੰ ਸਮਝਾਉਂਦਾ ਸੀ, ਮਹਿਤਾ ਜੀ ਤੇਰਾ ਮੁੰਡਾ ਦੀਵਾਨਾ ਮੂਰਖ ਆ, ਕਮਲਾ ਆ, ਸਿੱਧਾ ਪੱਧਰਾ ਆ, ਇਹਨੂੰ ਨੁਕਸਾਨ ਤੋਂ ਰੋਕ। ਤੇ ਅੱਜ ਕੀ ਕਹਿੰਦਾ ਹੈ? ਅੱਜ ਉਹੀ ਰਾਏ ਬੁਲਾਰ ਆਪਣੇ ਮੂੰਹ ਤੋਂ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਬਾਬਤ ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ ਨੂੰ ਕਹਿੰਦਾ ਏ, ਮਹਿਤਾ ਕਾਲੂ ਜੀ ਮੈਨੂੰ ਅੱਜ ਸਮਝ ਲੱਗੀ ਆ, ਤੇਰਾ ਪੁੱਤਰ ਦੀਵਾਨਾ ਨਹੀਂ, ਤੇਰਾ ਪੁੱਤਰ ਕਮਲਾ ਨਹੀਂ, ਤੇਰਾ ਪੁੱਤਰ ਸਿੱਧਾ ਸਾਦਾ ਨਹੀਂ, ਭੋਲਾ ਨਹੀਂ, ਇਹ ਖੁਦ ਖੁਦਾ ਏ। ਮੇਰੀ ਆ ਜਿਹੜੀ ਤਲਵੰਡੀ ਆ ਨਾ, ਮੇਰਾ ਪਿੰਡ ਹੈ ਜਿਹੜਾ ਆਪਣਾ ਸਾਰਿਆਂ ਦਾ ਹੀ, ਇਹ ਵਾਸੀ ਇਹਦੇ ਸਿਰ ਤੇ ਰਿਹਾ ਹੈ, ਇਹ ਵਾਸੀ ਇਹਨਾਂ ਦੇ ਸਿਰ ਤੇ ਰਿਹਾ ਹੈ। ਅੱਜ ਤੋਂ ਲਾ ਕੇ ਤੁਸੀਂ ਇਹਨਾਂ ਨੂੰ ਕੁਝ ਕਹਿਣਾ ਨਹੀਂ, ਅੱਜ ਤੋਂ ਲੈ ਕੇ ਤੁਸੀਂ ਇਹਨਾਂ ਨੂੰ ਕੁਝ ਕਹਿਣਾ ਨਹੀਂ। ਹਾਂ ਕਿਤੇ ਉੱਨੀ ਇੱਕੀ ਹੋ ਜਾਵੇ ਉਹ ਨੁਕਸਾਨ ਮੈਂ ਭਰੂੰਗਾ, ਉਹ ਨੁਕਸਾਨ ਮੈਂ ਭਰੂੰਗਾ। ਮੈਂ ਤੇ ਵਾਸੀ ਦਾ ਕਰਕੇ ਰਿਹਾ, ਮੈਂ ਤੇ ਰਾਜੀ ਦਾ ਕਰਕੇ ਕਰ ਰਿਹਾ, ਮੈਂ ਤੇ ਸਮਝ ਆਉਣ ਲੱਗੀ ਹੈ।
ਕੁਝ ਨਿਹਚਾ ਹੋਇਆ, ਉਜੜੀ ਫਸਲ ਤੋਂ ਅੱਜ ਪੱਕਾ ਨਿਹਚਾ ਹੋ ਗਿਆ, ਅੱਜ ਪੱਕਾ ਨਿਹਚਾ ਹੋ ਗਿਆ ਵੀ ਸੱਪ ਸੱਪ ਨੇ ਛਾਂ ਕਰਤੀ ਧੁੱਪ ਆਈ ਤੇ ਮੂੰਹ ਦੇ ਉੱਤੇ। ਬੜਾ ਹੈਰਾਨ। ਅੱਗੇ ਹੋਰ ਯਕੀਨ ਵੱਧ ਜਾਣਾ, ਅੱਗੇ ਕੁਛ ਸਮਾਂ ਪਾ ਕੇ ਹੋਰ ਰਾਏ ਬੁਲਾਰ ਦਾ ਜਿਹੜਾ ਨਾ ਉਹ ਯਕੀਨ ਵੱਧ ਜਾਣਾ, ਸ਼ਰਧਾ ਵੱਧ ਜਾਣੀ ਗੁਰੂ ਧੰਨ ਗੁਰੂ ਨਾਨਕ ਸਾਹਿਬ ਤੇ। ਸਾਰੀ ਉਮਰ ਜਿੰਨਾ ਚਿਰ ਫਿਰ ਜੀਣਾ ਏ, ਰਾਏ ਬੁਲਾਰ ਨੇ ਆਪਣਾ ਗੁਰੂ ਮੰਨਿਆ, ਪਰ ਮੰਨਿਆ ਕਿਹੋ ਜਿਹਾ? ਸਾਡੇ ਮੰਨਣ ਵਿੱਚ ਤੇ ਉਹਦੇ ਮੰਨਣ ਵਿੱਚ ਰਾਤ ਦਿਨ ਦਾ ਫਰਕ ਸੀਗਾ, ਰਾਤ ਦਿਨ ਦਾ ਫਰਕ।